ਇਸ ਵੀਡੀਓ ਦੇ ਵਿੱਚ ਰੋੜਾ ਚੁੱਕਦਾ ਜੋ ਮੁੰਡਾ ਤੁਹਾਨੂੰ ਨਜ਼ਰ ਆ ਰਿਹਾ, ਸ਼ਾਇਦ ਇਸ ਦੀ ਘਰਵਾਲੀ ਨੇ ਇਸ ਦੇ ਕੋਲੋਂ ਸੂਟਾਂ ਦੀ ਮੰਗ ਕੀਤੀ ਹੋਵੇ। ਫਿਰ ਮੁੰਡਾ ਵੀ ਅੱਗਿਓਂ ਗੁੱਸਾ ਖਾ ਗਿਆ ਤੇ ਆਪਣੀ ਘਰਵਾਲੀ ਦੀਆਂ ਡਿਮਾਂਡਾਂ ਪੂਰੀਆਂ ਕਰਨ ਲਈ ਇੱਕ ਨਹੀਂ, ਦੋ ਨਹੀਂ, ਬਲਕਿ ਸੂਟਾਂ ਦੇ ਪੂਰੇ ਚਾਰ ਥਾਨ ਇਸ ਦੁਕਾਨ ਚੋਂ ਚੁੱਕ ਲੈ ਗਿਆ, ਉਹ ਵੀ ਕਢਾਈ ਵਾਲੇ ਥਾਨ। ਪਰ ਹੈਰਾਨੀ ਦੀ ਗੱਲ ਤਾਂ ਇਹ ਰਹੀ ਕਿ ਮੁੰਡਾ ਇਸ ਦੁਕਾਨ 'ਚ ਗਾਹਕਾਂ ਵਾਂਗੂ ਨਹੀਂ, ਸਗੋਂ ਸ਼ੀਸ਼ਾ ਤੋੜ ਕੇ ਚੋਰਾਂ ਵਾਂਗੂ ਵੜਿਆ ਤੇ ਫਿਰ ਸੂਟਾਂ ਦੇ ਨਾਲ-ਨਾਲ ਹਜ਼ਾਰਾਂ ਰੁਪਏ ਅਤੇ ਇੱਕ ਆਈਫੋਨ ਲੈ ਕੇ ਫਰਾਰ ਹੋ ਗਿਆ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਮਾਮਲਾ ਜ਼ਿਲ੍ਹਾ ਬਠਿੰਡਾ ਨਾਲ ਸੰਬੰਧਿਤ ਹੈ।
ਇਹ ਕੀ ਮਾਮਲਾ?
ਆਪਣੇ ਨਾ ਸੁਬਾਹ 6:30 ਵਜੇ ਹੀ ਸ਼ੀਸ਼ਾ, ਮਤਲਬ ਸ਼ਟਰ ਤੋੜ ਕੇ, ਸ਼ੀਸ਼ਾ ਭੰਨ ਕੇ ਨਾ ਅੰਦਰੋਂ ਸਮਾਨ ਸਮੂਨ ਲੈ ਗਏ ਚੱਕ ਕੇ।
ਹੂੰ।
10,000 ਰੁਪਇਆ ਸੀਗਾ ਜੀ, ਫੋਨ ਵਗੈਰਾ ਲੈ ਗਏ, ਸੂਟ ਵਗੈਰਾ ਪਏ ਸੀਗੇ, ਉਹ ਲੈ ਗਏ ਚੱਕ ਕੇ।
ਕਾਹਦੀ ਦੁਕਾਨ ਸੀ ਇਹ?
ਥਾਨ ਸੀਗੇ, ਬੁਟੀਕ ਆਪਣਾ ਜੀ, ਸਿੱਧੂ ਬੁਟੀਕ।
ਅੱਛਾ ਜੀ।
ਗਾਂਧੀ ਮਾਰਕੀਟ 'ਚ।
ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਫਿਰ ਜੀ?
ਮੈਨੂੰ ਇੱਥੇ ਕੋਈ ਜਾ ਰਹੇ ਸੀਗੇ ਰਸਤੇ 'ਚ, ਉਹਨਾਂ ਨੇ ਕਾਲ ਕਰੀ।
ਹੂੰ।
ਬਾਕੀ ਬ੍ਰਦਰ ਸੀਗਾ ਵੱਡਾ, ਉਹਨਾਂ ਨੂੰ ਕਾਲ ਕਰਤੀ।
ਹੂੰ।
ਉਹ ਆ ਗਏ ਇੱਥੇ ਹੀ।
ਕਿਸ ਤਰ੍ਹਾਂ ਚੋਰੀ ਦੀ ਵਾਰਦਾਤ ਚੋਰ ਨੇ ਕਿਸ ਤਰ੍ਹਾਂ ਕੀਤੀ ਹੈ ਜੀ?
ਇਹ ਸ਼ੀਸ਼ਾ ਸ਼ਟਰ ਤੋੜ ਕੇ ਹੀ, ਸ਼ੀਸ਼ਾ ਭੰਨ ਕੇ ਜੀ, ਡਲਿਆਂ ਨਾਲ ਸ਼ੀਸ਼ਾ ਭੰਨਤਾ।
ਹਾਂਜੀ। ਇੱਟਾਂ ਨਾਲ?
ਹਾਂਜੀ, ਇੱਟਾਂ ਨਾਲ ਭੰਨ ਕੇ ਤੇ ਸਮਾਨ ਲੈ ਗਏ ਅੰਦਰੋਂ।
ਹਾਂ।
ਕੱਪੜੇ ਵਾਲੇ ਥਾਨ ਸੀਗੇ, ਉਹ ਲੈ ਗਏ ਚੱਕ ਕੇ।
ਹੂੰ।
10,000 ਰੁਪਇਆ ਸੀਗਾ ਜੀ ਤੇ ਫੋਨ ਵਗੈਰਾ ਪਿਆ ਸੀਗਾ, ਸੂਟ ਸਾਟ ਕਾਫੀ ਲੈ ਗਏ ਸਮਾਨ ਚੱਕ ਕੇ।
ਹਾਂ। ਹੂੰ। ਅੱਛਾ, ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਨੇ ਸਖਤਾਈ ਕੀਤੀ ਹੋਈ ਹੈ, ਕੱਲ 15 ਅਗਸਤ ਹੈਗੀ ਹੈ।
ਹਾਂਜੀ।
ਜਗ੍ਹਾ ਜਗ੍ਹਾ ਤੇ ਚੱਪੇ ਚੱਪੇ ਪੁਲਿਸ ਤੈਨਾਤ ਕੀਤੀ ਹੋਈ ਹੈ, ਤੁਸੀਂ ਕੀ ਮੰਨਦੇ ਹੋ, ਪੁਲਿਸ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਮੰਨਦੇ ਹੋ?
ਕਾਰਵਾਈ ਕਰ ਰਹੇ ਆ, ਬਾਕੀ ਦੇਖੋ ਜੀ, ਕਹਿ ਤਾਂ ਰਹੇ ਆ ਉਹ ਵੀ ਕਾਰਵਾਈ ਕਰ ਰਹੇ ਆ ਅਸੀਂ, ਆ ਕੇ ਗਏ ਆ ਜੀ।
ਹੂੰ। ਹੂੰ। ਹੂੰ।
ਬਾਕੀ ਦੇਖੋ ਅੱਗੇ ਕੀ ਕਹਿ ਰਹੇ ਆ ਉਹ।
ਪਹਿਲੀ ਵਾਰ ਹੋਈ ਹੈ ਤੁਹਾਡੇ ਤੇ?
ਹਾਂਜੀ, ਪਹਿਲੀ ਵਾਰੀ ਹੋਈ ਹੈ ਜੀ, ਅੱਗੇ ਕਦੇ ਨਹੀਂ ਹੋਇਆ ਇੱਦਾਂ ਦਾ ਕੁਛ।
ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਬਾ ਪੂਰੀ ਕਾਰਵਾਈ ਕਰੀ ਜਾਵੇ ਜੀ।
ਚੋਰ ਫੜਿਆ ਜਾਵੇ।
ਚੋਰ ਫੜਿਆ ਜਾਵੇ, ਹਾਂਜੀ।
ਇਹ ਸਾਡੇ ਕੋਲੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਵੀ ਸਿੱਧੂ ਬੁਟੀਕ ਤੇ ਕੋਈ ਚੋਰੀ ਹੋਈ ਆ, ਜਿਸ ਤੇ ਅਸੀਂ ਜਿਹੜੇ ਮੌਕੇ ਤੇ ਪਹੁੰਚ ਕੇ ਜਿਹੜਾ ਸਾਈਟ ਨੂੰ ਵਿਜ਼ਿਟ ਕੀਤਾ ਤੇ ਵਿਜ਼ਿਟ ਕਰਨ ਤੋਂ ਅਸੀਂ ਜਿਹੜੇ ਉਹਦੇ ਮਾਲਕ ਆ, ਸੁਖਦੀਪ ਸਿੰਘ ਉਹਦਾ ਮਾਲਕ ਹੈਗਾ, ਉਹਨੂੰ ਅਸੀਂ ਮਿਲੇ, ਮਿਲ ਕੇ ਉਹਦੇ ਨਾਲ ਗੱਲਬਾਤ ਕੀਤੀ ਔਰ ਜੋ ਉਹਨਾਂ ਦੀ ਅਮਾਊਂਟ ਸੀਗਾ ਉਹਦੇ ਮੁਤਾਬਕ ਕਹਿੰਦੇ ਵੀ 10,000 ਰੁਪਏ ਦੀ ਚੋਰੀ ਹੋ ਗਈ ਹੈ। ਅਸੀਂ ਉਹਨਾਂ ਨੂੰ ਬੁਲਾਇਆ ਸੁਖਦੀਪ ਸਿੰਘ ਨੂੰ, ਜਿਵੇਂ ਉਹ ਬਿਆਨ ਲਿਖਾਉਣਗੇ, ਬਿਆਨ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ।
ਸਰ, ਸੀਸੀ ਫੁਟੇਜ ਦੇ ਵਿੱਚ ਚੋਰ ਦੀ ਫੋਟੋ ਵੀ ਆਈ ਹੈ, ਉਹ ਦਿਖਾ ਰਿਹਾ ਵੀ ਇੱਟ ਮਾਰ, ਇੱਟ ਉਹਦੇ ਹੱਥ ਦੇ ਵਿੱਚ ਹੈ ਕਿ ਜਿਹੜਾ ਸ਼ੀਸ਼ਾ ਤੋੜਿਆ, ਉਹ ਕੀ ਪਛਾਣ ਹੋ ਪਾਈ ਹੈ ਤੱਕ?
ਨਹੀਂ, ਉਸ ਚੀਜ਼ ਨੂੰ ਅਸੀਂ ਅੱਗੇ ਦੇ ਅੱਗੇ ਵੈਰੀਫਾਈ ਕਰ ਰਹੇ ਹਾਂ। ਸੀਸੀਟੀਵੀ ਖੰਗਾਲੇ ਅਸੀਂ ਤੇ ਫੁਟੇਜ ਸਾਡੇ ਕੋਲੇ ਆ ਰਹੇ ਆ। ਅਸੀਂ ਪੁੱਛ ਪੜਤਾਲ ਆ ਜਿਹੜੇ ਆਸ-ਪਾਸ ਦੇ ਏਰੀਆ ਸਾਡੇ ਜਾਂ ਜਿਹੜੇ ਕ੍ਰਿਮੀਨਲ ਰਿਕਾਰਡ, ਜਿਹੜੇ ਜੇਲ੍ਹ ਤੋਂ ਬਾਹਰ ਆਏ ਆ ਕ੍ਰਿਮੀਨਲ, ਉਹਨਾਂ ਦਾ ਅਸੀਂ ਰਿਕਾਰਡ ਵਾਚ ਰਹੇ ਹਾਂ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲ ਕੇ ਚੋਰ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਚੋਰ ਨੂੰ ਕਾਬੂ ਕਰਕੇ ਸਖਤ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।